ਹਾਂਜੀ, ਅੱਜ ਆਪਾਂ ਡਿਸਕਾਊਂਟ ਤੇ ਸੂਟ ਲੈ ਕੇ ਆਏ ਆ, ਆਫਰ ਤੇ, ਕਿਉਂਕਿ ਰੱਖੜੀ ਕਰਕੇ ਸੇਲ ਤੇ ਸਾਰੇ ਸੂਟ ਨੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਆਫਰਾਂ ਐਡ ਕੀਤੀਆਂ, ਸਾਰਿਆਂ ਹੀ ਸੂਟਾਂ ਦੇ ਉੱਪਰ ਆਫਰ ਮਿਲੇਗੀ ਤੁਹਾਨੂੰ। ਗਰਮੀ ਦਾ ਫੈਬਰਿਕ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੇ ਇਹ ਰਹੇਗਾ ਜੀ ਕੈਮਰਿਕ ਕਾਟਨ ਦਾ digital print shirt, Pakistani designer bottom. ਤੇ ਇਹ ਇੱਕ ਸ਼ਰਟ ਰਹੇਗੀ ਇੱਕ ਅੱਸੀ ਵੱਡੇ ਪਨੇ ਚ, ਬਾਟਮ ਦੋ ਮੀਟਰ। ਤੁਸੀਂ ਪਲਾਜ਼ੋ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। ਇੱਕ ਸੂਟ ਦਾ ਪ੍ਰਾਈਸ ਪੰਜ ਸੌ ਵੀਹ, ਦੋ ਸੂਟ ਬਾਈ ਕਰੋਗੇ ਤਾਂ ਇੱਕ ਹਜ਼ਾਰ ਵਿੱਚ ਤੁਹਾਨੂੰ ਮਿਲ ਜਾਣਗੇ। ਇਹਨਾਂ ਸੂਟਾਂ ਤੇ ਵੀ ਡਿਸਕਾਊਂਟ ਹੈ ਜੀ। ਪਿਓਰ ਸੌ ਪਰਸੈਂਟ ਕਾਟਨ ਤੇ ਡਿਜੀਟਲ ਪ੍ਰਿੰਟ ਸ਼ਰਟ ਤੇ ਨਾਲ ਤੁਹਾਨੂੰ ਬਾਟਮ ਡਿਜ਼ਾਈਨਰ ਮਿਲੇਗਾ ਤੇ ਇਹ ਤੁਹਾਨੂੰ ਓਨਲੀ ਪੰਜ ਸੌ ਦੇ ਵਿੱਚ ਵਿਦਆਊਟ ਦੁਪੱਟਾ ਘਰ ਬੈਠੇ ਸੂਟ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਸੈਂਡ ਕਰਕੇ ਸਕਰੀਨਸ਼ਾਟ, ਤੁਸੀਂ ਉੱਥੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਸੋ ਤੁਸੀਂ ਇਹਨਾਂ ਚੋਂ ਜਲਦੀ ਤੋਂ ਜਲਦੀ ਇਹਨਾਂ ਵਿੱਚੋਂ ਆਪਣਾ ਆਰਡਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਆਫਰ ਆਫਰ ਤੇ ਇਹ ਸੂਟ ਨੇ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਿਓਰ ਕਾਟਨ ਦੇ ਵਿੱਚ ਰਹੇਗਾ, ਮੈਚਿੰਗ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਸਮਰ ਦਾ ਫੈਬਰਿਕ ਆ। ਤੇ ਤੁਸੀਂ ਇਹ ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਤੁਹਾਨੂੰ ਬਾਟਮ ਮਿਲੇਗਾ, ਵਿਦਆਊਟ ਦੁਪੱਟਾ ਇਹ ਸੂਟ ਰਹੇਗਾ। ਪੰਜ ਸੌ ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। partywear suit ਰਹਿਣਗੇ, ਪਿਓਰ ਚਨੋਨ ਵਰਕ, ਸ਼ਰਟ ਪਿਓਰ ਚਨੋਨ ਦੀ ਰਹੇਗੀ ਨਾਰਮਲ ਪਨੇ ਦੇ ਵਿੱਚ ਢਾਈ ਮੀਟਰ, ਬਾਟਮ ਵੀ ਇਸ ਦੇ ਨਾਲ ਪਿਓਰ ਚਨੋਨ ਦੀ ਬੂਟੀ ਵਾਲੀ ਮਿਲੇਗੀ ਢਾਈ ਮੀਟਰ, ਨਾਰਮਲ ਪਨਾ ਰਹੇਗਾ। ਤੁਸੀਂ ਇਹ ਚੌਵੀ ਸੌ ਪੱਚੀ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ partywear suit ਆ, ਵਿਦਆਊਟ ਦੁਪੱਟਾ, ਲਾਈਨਿੰਗ ਇਸ ਦੇ ਜ਼ਰੂਰ ਲੱਗੇਗੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈਵੀ ਰੈਡੀ ਹੁੰਦਾ। Pure viscose soft organza thread work ਵਾਲੀ ਸ਼ਰਟ, ਬਾਟਮ ਵਿਸਕੋਸ ਮਸਲੀਨ ਦੀ ਪੌਂਚਾ ਵਰਕ, ਦੁਪੱਟਾ ਵਿਸਕੋਸ ਸੌਫਟ ਔਰਗੈਂਜ਼ਾ ਦਾ ਫੋਰ ਸਾਈਡ ਲੈਸ ਵਰਕ ਤੇ ਤੁਸੀਂ ਇਹ ਤੇਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਢਾਈ ਮੀਟਰ ਨੈਚੁਰਲ ਕਰੇਪ ਦਾ ਡਿਜੀਟਲ ਪ੍ਰਿੰਟ ਆਰੀ ਵਰਕ ਸ਼ਰਟ, ਬਾਟਮ ਨੈਚੁਰਲ ਕਰੇਪ ਦੀ ਤੇ ਦੁਪੱਟਾ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਚਨੋਨ ਦਾ ਉਨੱਤੀ ਸੌ ਅੱਸੀ ਵਿੱਚ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦਾ ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਟਮ ਢਾਈ ਮੀਟਰ ਪਿਓਰ ਸਿਲਕ ਦੀ, ਦੁਪੱਟਾ ਸਵਾ ਦੋ ਮੀਟਰ ਔਰਗੈਂਜ਼ਾ ਦਾ ਸਤਾਰਾਂ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਢਾਈ ਮੀਟਰ ਜਾਰਜਟ ਦਾ ਸ਼ਰਟ ਰਹੇਗਾ, ਨੈਕ ਤੇ ਘੇਰੇ ਤੇ ਵਰਕ ਮਿਲੇਗਾ, ਬਾਟਮ ਜਾਰਜਟ ਦੀ ਵਰਕ ਵਾਲੀ, ਦੁਪੱਟਾ ਵੀ ਜਾਰਜਟ ਸਵਾ ਦੋ ਮੀਟਰ ਦਾ ਮਿਲੇਗਾ, ਛੇ ਸੌ ਪੰਜਾਹ ਚ ਬਾਈ ਕਰ ਸਕਦੇ ਹਾਂ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you.